ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰਨਾ, ਕਮੈਂਟ ਬਾਕਸ ਵਿੱਚ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਤੁਹਾਡੇ ਲਾਈਕ ਤੇ ਕਮੈਂਟ ਕਰਨ ਨਾਲ ਮੈਨੂੰ ਬੜਾ ਹੌਸਲਾ ਮਿਲਦਾ। ਇੰਸਪੈਕਟਰ ਰਾਹੁਲ ਨੂੰ ਫੋਨ ਆਉਂਦਾ, ਉਹਨਾਂ ਦੇ ਥਾਣੇ ਦੇ ਵਿੱਚੋਂ ਹੀ ਕਾਂਸਟੇਬਲ ਗੱਲ ਕਰ ਰਿਹਾ ਹੁੰਦਾ ਤੇ ਉਹ ਕਹਿੰਦਾ ਕਿ ਸਰ, ਤੁਹਾਨੂੰ ਅਰਜੈਂਟਲੀ ਆਉਣਾ ਪੈਣਾ, ਸਾਹਿਬ ਨੇ ਬੁਲਾਇਆ, ਇੱਕ ਮੀਟਿੰਗ ਆ ਗਈ ਤੇ ਬਹੁਤ ਜਲਦੀ ਆਉਣਾ ਪੈਣਾ। ਰਾਹੁਲ ਫਟਾਫਟ ਆਪਣੀ ਵਰਦੀ ਪਾਉਂਦਾ ਤੇ ਤਿਆਰ ਹੋ ਕੇ ਆਪਣੀ ਗੱਡੀ ਲੈ ਕੇ ਉਹ ਨਿਕਲ ਲੈਂਦਾ। ਉਹਨੇ ਕਾਂਸਟੇਬਲ ਨੂੰ ਇਹ ਵੀ ਨਹੀਂ ਪੁੱਛਿਆ ਵੀ ਕੀ ਕੰਮ ਆ, ਕਿਉਂਕਿ ਉਹ ਆਪਣੀ ਡਿਊਟੀ ਪ੍ਰਤੀ ਬੜਾ ਸੁਹਿਰਦ ਹੁੰਦਾ। ਉਹਨੂੰ ਦਿਨ ਰਾਤ ਆਪਣੀ ਡਿਊਟੀ ਦਾ ਮਤਲਬ ਇੰਨਾ ਜਜ਼ਬਾ ਹੁੰਦਾ ਉਹਦੇ 'ਚ ਵੀ ਉਹਨੂੰ ਜਦੋਂ ਵੀ ਕਿਸੇ ਸੀਨੀਅਰ ਅਧਿਕਾਰੀ ਦਾ ਜਾਂ ਕਿਸੇ ਲੋੜਵੰਦ ਦਾ ਫੋਨ ਆਉਂਦਾ, ਉਹ ਨਹੀਂ ਵੇਖਦਾ ਵੀ ਮੇਰੀ ਡਿਊਟੀ ਹੈ ਜਾਂ ਨਹੀਂ, ਉਹ ਉਦੋਂ ਹੀ ਕੰਮ ਲਈ ਨਿਕਲ ਪੈਂਦਾ। ਉਹ ਆਪਣੇ ਮਹਿਕਮੇ ਦੇ ਵਿੱਚ ਬੜੀ ਇਮਾਨਦਾਰੀ ਨਾਲ ਕੰਮ ਕਰਦਾ ਅਤੇ ਉਹ ਬੜਾ ਮਤਲਬ ਹਰਮਨ ਪਿਆਰਾ ਇੱਕ ਪੁਲਿਸ ਇੰਸਪੈਕਟਰ ਹੈਗਾ। ਚਲੋ, ਰਾਹੁਲ ਗੱਡੀ 'ਚ ਬੈਠਦਾ ਅਤੇ ਗੱਡੀ ਸਟਾਰਟ ਕਰ ਲੈਂਦਾ। ਗੱਡੀ ਲੈ ਕੇ ਉਹ ਦਫ਼ਤਰ ਵੱਲ ਨਿਕਲ ਪੈਂਦਾ। ਰਸਤੇ ਦੇ ਵਿੱਚ ਜਾਂਦਿਆਂ ਇੱਕ ਟੋਲ ਆਉਂਦਾ ਅਤੇ ਟੋਲ 'ਤੇ ਕਾਫੀ ਹੈ ਨਾ ਗੱਡੀਆਂ ਖੜ੍ਹੀਆਂ ਹੁੰਦੀਆਂ, ਇਕੱਠ ਹੁੰਦਾ। ਉਹਦੀ ਗੱਡੀ ਕਈ ਵਾਰੀ ਲਾਈਨਾਂ ਲੱਗ ਜਾਂਦੀਆਂ ਨਾ, ਅਤੇ ਉਹ ਗੱਡੀ ਰੋਕਦਾ ਅਤੇ ਉਹ ਨਾ ਬਾਹਰ ਨਿਗਾਹ ਮਾਰਦਾ। ਬਾਹਰ ਇੱਕ ਪਾਪੜ ਵੇਚਣ ਵਾਲੀ ਔਰਤ ਫਿਰਦੀ ਹੁੰਦੀ ਆ, ਉਹਦੀ ਨਿਗਾਹ ਪੈਂਦੀ ਆ ਅਤੇ ਉਹ ਉਸ ਔਰਤ ਵੱਲ ਵੇਖ ਕੇ ਹੈਰਾਨ ਰਹਿ ਜਾਂਦਾ ਅਤੇ ਉਹਨੂੰ ਇਹ ਲੱਗਦਾ ਵੀ ਇਹ ਰੀਨਾ ਲੱਗਦੀ ਆ। ਉਹ ਆਪਣੀ ਗੱਡੀ 'ਚੋਂ ਉਤਰਦਾ, ਗੱਡੀ ਸਾਈਡ ਕਰਦਾ, ਗੱਡੀ 'ਚੋਂ ਉਤਰਦਾ ਅਤੇ ਉਹ ਉਸ ਔਰਤ ਕੋਲ ਜਾਂਦਾ ਜਿਹੜੀ ਪਾਪੜ ਵੇਚ ਰਹੀ ਸੀ। ਅਤੇ ਉਹ ਔਰਤ ਆ ਜਿਹੜੀ, ਉਹ ਉਹਦਾ ਧਿਆਨ ਨਹੀਂ ਹੁੰਦਾ, ਉਹ ਪਾਪੜ ਵੇਚ ਰਹੀ ਹੁੰਦੀ ਆ, ਕਹਿ ਰਹੀ ਹੁੰਦੀ ਆ ਵੀ ਪਲੀਜ਼ ਪਾਪੜ ਲੈ ਲਓ, ਪਾਪੜ ਲੈ ਲਓ, ਇਸ ਤਰ੍ਹਾਂ ਆਵਾਜ਼ਾਂ ਦੇ ਕੇ। ਰਾਹੁਲ ਉਹਦੇ ਕੋਲ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਰੀਨਾ ਹੀ ਹੋ ਨਾ? ਰੀਨਾ ਰਾਹੁਲ ਵੱਲ ਵੇਖਦੀ ਆ ਅਤੇ ਪਾਸੇ ਮੂੰਹ ਕਰ ਲੈਂਦੀ ਆ। ਉਹ ਕਹਿੰਦਾ ਕਿ ਐਕਸਕਿਊਜ਼ ਮੀ, ਕੀ ਮੈਂ ਕੁਛ ਗਲਤ ਕਿਹਾ? ਜੇ ਮੈਂ ਗਲਤ ਨਾ ਹੋਵਾਂ ਤਾਂ ਤੂੰ ਮੇਰੀ ਪਤਨੀ ਰੀਨਾ ਹੀ ਆ ਨਾ? ਰੀਨਾ ਕਹਿੰਦੀ ਕਿ ਹਾਂ ਰਾਹੁਲ, ਮੈਂ ਰੀਨਾ ਹੀ ਆ। ਇਹ ਕਹਿ ਕੇ ਉਹ ਨੀਵੀਂ ਪਾ ਲੈਂਦੀ ਆ। ਉਹ ਕਹਿੰਦਾ ਕਿ ਰੀਨਾ, ਤੇਰੀ ਇਹ ਹਾਲਤ, ਤੂੰ ਪਾਪੜ ਵੇਚ ਰਹੀ ਆ, ਇਹ ਕਦੋਂ ਤੋਂ ਹੋ ਗਿਆ? ਤੂੰ ਤਾਂ ਘਰ ਦੇ ਕੰਮ ਨਹੀਂ ਕਰਦੀ ਸੀ ਅਤੇ ਅੱਜ ਤੂੰ ਪਾਪੜ ਕਿਵੇਂ ਵੇਚ ਰਹੀ ਆ? ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਕਹਿੰਦੀ ਆ, ਰਾਹੁਲ, ਇਹ ਸਾਰੀ ਮੇਰੇ ਕਰਮਾਂ ਦੀ ਹੀ ਸਜ਼ਾ, ਜੋ ਮੈਂ ਤੁਹਾਡੇ ਪਰਿਵਾਰ ਨਾਲ ਕੀਤਾ, ਤੁਹਾਡੇ ਨਾਲ ਕੀਤਾ, ਉਹਦੀ ਸਜ਼ਾ ਤਾਂ ਫਿਰ ਮੈਨੂੰ ਮਿਲਣੀ ਸੀ ਨਾ। ਮੈਂ ਛੇਤੀ ਹੰਕਾਰ ਦੇ ਵਿੱਚ ਆ ਗਈ ਸੀ, ਮੈਂ ਇਹ ਨਹੀਂ ਸੋਚਿਆ ਕਿ ਤੁਸੀਂ ਮੇਰੇ ਲਈ ਕਿੰਨਾ ਕੁਛ ਕਰ ਰਹੇ ਹੋ। ਮੈਂ ਤੁਹਾਡੇ ਨਾਲ ਛੋਟੀ ਜਿਹੀ ਗੱਲ ਪਿੱਛੇ ਹੀ ਹੈ ਨਾ ਰਿਸ਼ਤਾ ਤੋੜ ਲਿਆ, ਜੋ ਕਿ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਰਾਹੁਲ ਕਹਿੰਦਾ ਕਿ ਰੀਨਾ, ਵੈਸੇ ਤੇਰੀ ਹਾਲਤ ਦੇਖ ਕੇ ਮੈਨੂੰ ਬੜਾ ਤਰਸ ਆ ਰਿਹਾ, ਭਾਵੇਂ ਤੂੰ ਮੈਨੂੰ ਛੱਡ ਕੇ ਚਲੀ ਗਈ ਸੀ, ਪਰ ਸੱਚ ਦੱਸਾਂ, ਮੈਂ ਜ਼ਿੰਦਗੀ 'ਚ ਸਿਰਫ ਤੈਨੂੰ ਹੀ ਪਿਆਰ ਕੀਤਾ ਸੀ ਅਤੇ ਜਾਣ ਬਾਅਦ ਵੀ ਮੇਰੀ ਲਾਈਫ 'ਚ ਕੋਈ ਨਹੀਂ ਆਇਆ।
ਮੈਂ ਤੈਨੂੰ ਯਾਦ ਕਰਦਾ, ਬੜਾ ਯਾਦ ਕਰਦਾ। ਮੈਨੂੰ ਉਮੀਦ ਸੀ ਕਿ ਕਿਤੇ ਨਾ ਕਿਤੇ ਤੂੰ ਵਾਪਸ ਆਵੇਂਗੀ, ਪਰ ਤੂੰ ਤਲਾਕ ਦੇ ਪੇਪਰ ਭੇਜ ਕੇ ਉਹ ਉਮੀਦ ਵੀ ਖਤਮ ਕਰਤੀ ਸੀ। ਤੇ ਤੈਨੂੰ ਇਹ ਪਤਾ ਵੀ ਉਹ ਤਲਾਕ ਦੇ ਪੇਪਰ ਆ ਜਿਹੜੇ, ਉਹ ਮੈਂ ਸਾਈਨ ਨਹੀਂ ਕੀਤੇ। ਤੂੰ ਆਪਣੇ ਵੱਲੋਂ ਤਲਾਕ ਦੇਤਾ, ਮੈਂ ਉਸ ਤਲਾਕ ਦੇ ਪੇਪਰਾਂ 'ਤੇ ਸਾਈਨ ਨਹੀਂ ਕੀਤੇ। ਮੈਨੂੰ ਇਹ ਸੀ ਕਿ ਤੂੰ ਤਲਾਕ ਦੇ ਪੇਪਰ ਲੈਣ ਜ਼ਰੂਰ ਆਵੇਂਗੀ, ਕਿਉਂਕਿ ਜਦੋਂ ਤੂੰ ਤਲਾਕ ਦੇ ਪੇਪਰ ਭੇਜੇ ਸੀ, ਤੂੰ ਤਲਾਕ ਲੈਣਾ ਸੀ, ਕਾਨੂੰਨਨ ਤੌਰ 'ਤੇ ਤੂੰ ਮੇਰੇ ਨਾਲ ਵੱਖ ਹੋਣਾ ਸੀ, ਤਾਂ ਤੈਨੂੰ ਉਹਨਾਂ ਪੇਪਰਾਂ ਦੀ ਲੋੜ ਪੈਣੀ ਸੀ, ਪਰ ਤੂੰ ਤਾਂ ਤਲਾਕ ਦੇ ਪੇਪਰ ਵੀ ਨਾ ਕਦੇ ਲੈਣ ਆਈ। ਮੈਨੂੰ ਇਹ ਸੀ ਕਿ ਤੂੰ ਤਲਾਕ ਦੇ ਪੇਪਰ ਲੈਣ ਆਵੇਂ ਅਤੇ ਆਪਾਂ ਗੱਲ ਕਰੀਏ ਬੈਠ ਕੇ। ਫੋਨ ਨੰਬਰ ਤੂੰ ਬਲੋਕ ਕਰਤਾ, ਮੈਨੂੰ ਫੋਨ ਨੰਬਰ ਨਹੀਂ ਕਦੇ ਮੇਰਾ, ਮੈਂ ਹੈ ਨਾ ਕੋਸ਼ਿਸ਼ ਕੀਤੀ ਲਾਉਣ ਦੀ, ਤੇਰਾ ਉਹ ਨਹੀਂ ਲੱਗਿਆ। ਤਾਂ ਰੀਨਾ ਜਿਹੜੀ ਉਹ ਕਹਿੰਦੀ, ਰਾਹੁਲ ਬਸ ਕਰੋ, ਪਲੀਜ਼ ਚੁੱਪ ਕਰੋ, ਹੋਰ ਮੈਨੂੰ ਕਿੰਨਾ ਕੁ ਸ਼ਰਮਿੰਦਾ ਕਰੋਗੇ? ਤਾਂ ਚਲੋ ਰਾਹੁਲ ਆ ਜਿਹੜਾ ਕਹਿੰਦਾ, ਠੀਕ ਆ, ਜੇ ਤੈਨੂੰ ਲੱਗਦਾ ਵੀ ਮੈਂ ਇਹ ਗੱਲ ਨਾ ਕਰਾਂ ਤਾਂ ਮੈਂ ਨਹੀਂ ਕਰਦਾ। ਚਲੋ ਉਸ ਤੋਂ ਬਾਅਦ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਇਹ ਦੱਸ ਵੀ ਤੇਰੀ ਇਹ ਹਾਲਤ ਕਿਵੇਂ ਹੋਈ, ਤੂੰ ਪਾਪੜ ਕਿਵੇਂ ਵੇਚ ਰਹੀ ਆ? ਤਾਂ ਉਹ ਕਹਿੰਦੀ ਆ ਕਿ ਰਾਹੁਲ, ਤੇਰੇ ਨਾਲ ਗੁੱਸੇ ਹੋ ਕੇ ਆਉਣ ਤੋਂ ਬਾਅਦ ਮੰਮੀ ਪਾਪਾ ਨੂੰ ਇਸ ਗੱਲ ਦਾ ਸਦਮਾ ਮਾਰ ਗਿਆ ਵੀ ਮੈਂ ਆਪਣਾ ਸਹੁਰਾ ਘਰ ਛੱਡਤਾ ਅਤੇ ਮੇਰੀ ਜਿੱਦ ਪੁਣੇ ਨੇ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਕਰਤੀ, ਕਿਉਂਕਿ ਮੰਮੀ ਪਾਪਾ ਨੂੰ ਪਤਾ ਸੀ ਵੀ ਮੇਰੀ ਜਿੱਦ ਬਹੁਤ ਮਾੜੀ ਆ ਅਤੇ ਹੁਣ ਮੈਂ ਕਦੇ ਵੀ ਮੰਨਣਾ ਨਹੀਂ ਹੈਗਾ। ਮੰਮੀ ਪਾਪਾ ਚਲੇ ਗਏ ਅਤੇ ਉਸ ਤੋਂ ਬਾਅਦ ਭਰਾ ਭਰਜਾਈਆਂ ਲਈ ਮੈਂ ਬੋਝ ਬਣ ਗਈ। ਰਿਸ਼ਤੇ ਉਦੋਂ ਤੱਕ ਹੀ ਠੀਕ ਹੁੰਦੇ ਆ ਜਦੋਂ ਆਪਾਂ ਰਿਸ਼ਤਿਆਂ ਦੀ ਮਰਿਆਦਾ 'ਚ ਰਹਿੰਦੇ ਹਾਂ। ਜਦੋਂ ਇੱਕ ਵਿਆਹੀ ਵਰੀ ਕੁੜੀ ਪੇਕੇ ਘਰ ਆ ਕੇ ਬਹਿ ਜਾਂਦੀ ਆ ਤਾਂ ਫਿਰ ਉਹ ਮਾਪਿਆਂ ਲਈ, ਭੈਣ ਭਰਾਵਾਂ ਲਈ ਬੋਝ ਬਣ ਜਾਂਦੀ ਆ। ਇਸੇ ਤਰ੍ਹਾਂ ਮੈਂ ਵੀ ਆਪਣੇ ਭਰਾ ਭਰਜਾਈਆਂ ਲਈ ਬੋਝ ਬਣ ਗਈ ਸੀ। ਮੈਂ ਚਾਹੁੰਦੀ ਸੀ ਕਿ ਮੈਂ ਤੇਰੇ ਨਾਲ ਗੱਲ ਕਰਾਂ, ਪਰ ਮੈਂ ਕਿਹੜੇ ਮੂੰਹ ਗੱਲ ਕਰਦੀ? ਹੁਣ ਮੈਨੂੰ ਆਪਣਾ ਪੇਟ ਭਰਨ ਲਈ ਹੈ ਨਾ, ਰੋਜੀ ਰੋਟੀ ਲਈ ਕਮਾਉਣਾ ਤਾਂ ਪੈਣਾ ਸੀ। ਮੇਰੀ ਹਾਲਤ ਇਹੋ ਜਿਹੀ ਹੋ ਗਈ ਕਿ ਮੈਂ ਡਿਪਰੈਸ਼ਨ ਦੇ ਵਿੱਚ ਚਲੀ ਗਈ। ਡਾਕਟਰ ਨਾਲ ਗੱਲ ਕੀਤੀ ਤਾਂ ਡਾਕਟਰ ਕਹਿੰਦੇ ਕਿ ਤੁਸੀਂ ਹੈ ਨਾ, ਤੁਹਾਨੂੰ ਕੋਈ ਸਦਮਾ ਲੱਗਿਆ ਕਿਸੇ ਗੱਲ ਦਾ, ਵੀ ਜੇ ਤੁਸੀਂ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਵਿਅਸਤ ਰੱਖੋਗੇ ਤਾਂ ਤੁਸੀਂ ਠੀਕ ਰਹੋਗੇ, ਅਦਰਵਾਈਜ਼ ਤੁਹਾਡੀ ਹਾਲਤ ਹੋਰ ਵੀ ਖਰਾਬ ਹੋਣੀ ਆ। ਫਿਰ ਮੈਂ ਹੁਣ ਆਪਣਾ ਪੇਟ ਭਰਨ ਲਈ ਹੈ ਨਾ ਕਮਾਈ ਕਰਦੀ ਹਾਂ। ਪਾਪੜ ਵੇਚਣੇ ਕੋਈ ਮੈਨੂੰ ਨਹੀਂ ਲੱਗਦਾ ਵੀ ਮਾੜਾ ਕੰਮ ਆ, ਕਿਉਂਕਿ ਜਦੋਂ ਆਪਾਂ ਇੱਕ ਵਧੀਆ ਜ਼ਿੰਦਗੀ ਦੇ ਵਿੱਚੋਂ ਵਧੀਆ ਜ਼ਿੰਦਗੀ ਨੂੰ ਠੁਕਰਾ ਕੇ ਆਪਾਂ ਉਹਦੇ 'ਚੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਉਹਦੀ ਸਜ਼ਾ ਤਾਂ ਆਪਾਂ ਨੂੰ ਮਿਲਦੀ ਆ ਨਾ। ਉਹ ਕਹਿੰਦਾ ਕਿ ਰੀਨਾ, ਤੂੰ ਮੇਰੀ ਪਤਨੀ ਆ, ਇੰਸਪੈਕਟਰ ਰਾਹੁਲ ਦੀ ਪਤਨੀ, ਅਤੇ ਤੂੰ ਇਸ ਤਰ੍ਹਾਂ ਇੱਥੇ ਪਾਪੜ ਵੇਚੇ, ਮੇਰਾ ਇੰਸਪੈਕਟਰ ਬਣਨ ਦਾ ਕੀ ਫਾਇਦਾ? ਕੀ ਤੂੰ ਚਾਹੁੰਦੀ ਆ ਕਿ ਆਪਾਂ ਵਾਪਸ ਤੋਂ ਦੁਬਾਰਾ ਜ਼ਿੰਦਗੀ ਸ਼ੁਰੂ ਕਰੀਏ? ਉਹ ਕਹਿੰਦੀ ਕਿ ਰਾਹੁਲ, ਮੈਂ ਚਾਹੁੰਦੀ ਆ, ਮੈਨੂੰ ਪਲੀਜ਼ ਇਹੋ ਜਿਹੀ ਜ਼ਿੰਦਗੀ 'ਚੋਂ ਬਾਹਰ ਕੱਢ, ਪਰ ਕੀ ਮੰਮੀ ਪਾਪਾ ਮੈਨੂੰ ਮਾਫ ਕਰ ਦੇਣਗੇ? ਉਹ ਕਹਿੰਦਾ, ਮੰਮੀ ਪਾਪਾ ਤੈਨੂੰ ਜ਼ਰੂਰ ਮਾਫ ਕਰ ਦੇਣਗੇ, ਪਰ ਤੈਨੂੰ ਮਾਫੀ ਮੰਗਣੀ ਪਊਗੀ।
ਤੂੰ ਆਪਣੀ ਗਲਤੀ ਦਾ ਪਸ਼ਚਾਤਾਪ ਕਰੀਂ, ਗਲਤੀ ਦਾ ਪਛਤਾਵਾ ਕਰੀਂ, ਉਹ ਤੈਨੂੰ ਜ਼ਰੂਰ ਮਾਫ ਕਰ ਦੇਣਗੇ। ਤਾਂ ਚਲੋ ਉਸ ਤੋਂ ਬਾਅਦ ਉਹ ਕਹਿੰਦੀ ਕਿ ਠੀਕ ਆ, ਮੈਂ ਮਾਫੀ ਮੰਗ ਲੂੰਗੀ, ਪਰ ਮੈਨੂੰ ਇਸ ਜ਼ਿੰਦਗੀ 'ਚੋਂ ਬਾਹਰ ਕੱਢ, ਮੈਂ ਤੇਰੇ ਨਾਲ ਰਹਿਣ ਲਈ ਤਿਆਰ ਹਾਂ, ਮੈਂ ਆਪਣੀ ਜੋ ਗਲਤੀ ਕੀਤੀ ਆ ਉਹਨੂੰ ਸੁਧਾਰਨਾ ਚਾਹੁੰਦੀ ਹਾਂ। ਉਸ ਤੋਂ ਬਾਅਦ ਉਹ ਕਹਿੰਦਾ ਵੀ ਠੀਕ ਆ, ਤੂੰ ਆ ਮੈਨੂੰ ਆਪਦਾ ਫੋਨ ਨੰਬਰ ਦੇ ਦੇ ਅਤੇ ਮੈਂ ਤੈਨੂੰ ਫੋਨ ਕਰੂੰਗਾ ਕੱਲ੍ਹ ਨੂੰ। ਚਲੋ ਉਸ ਤੋਂ ਬਾਅਦ ਇੰਸਪੈਕਟਰ ਆ ਜਿਹੜਾ ਉਹ ਚਲਿਆ ਜਾਂਦਾ, ਉਹਨੇ ਆਪਣੀ ਮੀਟਿੰਗ 'ਚ ਜਾਣਾ ਸੀ, ਉੱਥੇ ਵੀ ਉਹਨੂੰ ਜ਼ਿਆਦਾ ਹੀ ਟਾਈਮ ਲੱਗ ਜਾਂਦਾ। ਅਤੇ ਅਗਲੇ ਦਿਨ ਜਿਹੜੀ ਰੀਨਾ ਗੀ ਉਹ ਉੱਠਦੀ ਆ, ਆਪਣੇ ਪਾਪੜ ਇਕੱਠੇ ਕਰਦੀ ਆ ਵੇਚਣ ਵਾਸਤੇ, ਅਤੇ ਉਹ ਸੋਚਦੀ ਆ ਵੀ ਕੀ ਰਾਹੁਲ ਮੈਨੂੰ ਫੋਨ ਕਰੂਗਾ? ਉਹਨੂੰ ਲੱਗਦਾ ਵੀ ਨਹੀਂ, ਰਾਹੁਲ ਮੈਨੂੰ ਫੋਨ ਨਹੀਂ ਕਰੂਗਾ, ਵੀ ਉਹਨੂੰ ਕੀ ਲੋੜ ਆ ਮੈਨੂੰ ਫੋਨ ਕਰਨ ਦੀ। ਪਰ ਉਹਦੀ ਸੋਚ ਉਦੋਂ ਗਲਤ ਹੁੰਦੀ ਆ ਜਦੋਂ ਅੱਧੇ ਕੁ ਘੰਟੇ ਬਾਅਦ ਰਾਹੁਲ ਦਾ ਫੋਨ ਆਉਂਦਾ ਅਤੇ ਉਹ ਕਹਿੰਦਾ ਕਿ ਰੀਨਾ ਤੂੰ ਤਿਆਰ ਰਹਿ, ਮੈਂ ਤੈਨੂੰ ਲੈਣ ਆਉਣਾ। ਉਹ ਕਹਿੰਦੀ ਸੱਚ? ਉਹ ਕਹਿੰਦਾ ਹਾਂ ਬਿਲਕੁਲ ਸੱਚ। ਉਹ ਕਹਿੰਦੀ ਤੁਸੀਂ ਮੰਮੀ ਪਾਪਾ ਨਾਲ ਗੱਲ ਕਰ ਲਈ? ਉਹ ਕਹਿੰਦਾ ਹਾਂ ਕਰ ਲਈ। ਕਹਿੰਦੀ ਮੰਮੀ ਪਾਪਾ ਨੇ ਮੈਨੂੰ ਮਾਫ ਕਰਤਾ? ਉਹ ਕਹਿੰਦਾ ਵੀ ਮੰਮੀ ਪਾਪਾ ਨੂੰ ਤੇਰੇ ਨਾਲ ਗੁੱਸਾ ਹੈ, ਪਰ ਉਹਨਾਂ ਨੂੰ ਵੀ ਇਹ ਚੀਜ਼ ਵਧੀਆ ਨਹੀਂ ਲੱਗੀ, ਇਹ ਗੱਲ ਵਧੀਆ ਨਹੀਂ ਲੱਗੀ ਵੀ ਉਹਨਾਂ ਦੀ ਨੂੰਹ ਇਸ ਤਰ੍ਹਾਂ ਹੈ ਨਾ ਸੜਕਾਂ 'ਤੇ ਜਾ ਕੇ ਪਾਪੜ ਵੇਚੇ। ਠੀਕ ਆ, ਉਹਨਾਂ ਦਾ ਗੁੱਸਾ ਵੀ ਜਾਇਜ਼ ਆ, ਤੂੰ ਉਹਨਾਂ ਤੋਂ ਮਾਫੀ ਮੰਗ ਲਈ, ਉਹ ਤੈਨੂੰ ਮਾਫ ਕਰ ਦੇਣਗੇ। ਆਪਾਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਆ ਹੁਣ, ਅਤੇ ਤੂੰ ਆਪਣਾ ਮਨ ਬਣਾ ਲਾ। ਉਹ ਕਹਿੰਦੀ ਮਨ ਤਾਂ ਮੈਂ ਬਣਾ ਚੁੱਕੀ ਹਾਂ ਰਾਹੁਲ, ਤੂੰ ਇੰਨੀਆਂ ਗਲਤੀਆਂ, ਮੇਰੀਆਂ ਇੰਨੀਆਂ ਗਲਤੀਆਂ ਕਰਨ ਦੇ ਬਾਵਜੂਦ ਤੂੰ ਮੈਨੂੰ ਮਾਫ ਕਰਕੇ ਨਵੇਂ ਸਿਰੇ ਤੋਂ ਸ਼ੁਰੂਆਤ ਕਰ ਰਿਹਾ, ਅਤੇ ਫਿਰ ਮੈਂ ਕਿਉਂ ਨਹੀਂ ਆਪਣਾ ਮਨ ਖੜਾਊਂਗੀ? ਮੈਨੂੰ ਤੂੰ ਵਧੀਆ ਜ਼ਿੰਦਗੀ ਦੇ ਰਿਹਾ, ਮੇਰਾ ਮਨ ਖੜ੍ਹਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਚਲੋ ਉਸ ਤੋਂ ਬਾਅਦ ਅੱਧੇ ਕੁ ਘੰਟੇ ਬਾਅਦ ਰਾਹੁਲ ਗੱਡੀ ਲੈ ਕੇ ਆਉਂਦਾ ਅਤੇ ਉਹਦਾ ਸਮਾਨ ਇਕੱਠਾ ਕਰਦਾ। ਸਮਾਨ ਉਹਦੇ ਕੋਲ ਕੀ ਹੋਣਾ ਸੀ, ਕੋਈ ਬਹੁਤਾ ਸਮਾਨ ਨਹੀਂ ਸੀ, ਬਸ ਦੋ ਚਾਰ ਕੱਪੜੇ ਸੀ। ਉਹ ਕੱਪੜੇ ਵੀ ਰਾਹੁਲ ਉਹਨੂੰ ਨਹੀਂ ਚੱਕਣ ਦਿੰਦਾ। ਆਉਂਦੇ ਹੋਏ ਪਹਿਲਾਂ ਉਹ ਉਹਦੇ ਨਾਲ ਬਾਜ਼ਾਰ ਜਾਂਦਾ, ਬਾਜ਼ਾਰ ਜਾ ਕੇ ਉਹਨੂੰ ਕੱਪੜੇ ਦਵਾਉਂਦਾ। ਉਹਦੀ ਜੋ ਹਾਲਤ ਸੀ ਉਹ ਹੁਣ ਪਾਪੜ ਵੇਚਣ ਵਾਲਿਆਂ ਦੀ ਕੀ ਹਾਲਤ ਹੁੰਦੀ ਆ। ਫਿਰ ਉਹਨੂੰ ਉਹ ਸੈਲੂਨ 'ਤੇ ਲੈ ਕੇ ਜਾਂਦਾ, ਉੱਥੇ ਉਹਦੇ ਹੇਅਰ ਵਾਸ਼ ਕਰਾਉਂਦਾ, ਉਹਨੂੰ ਹੈ ਨਾ ਕਹਿ ਲਓ ਉਹਦਾ ਫੇਸ ਸਾਫ਼ ਕਰਵਾਉਂਦਾ। ਐਡੀ ਐਡੀ ਮੈਲ ਹੈ ਨਾ ਉਹਦੀ ਬਾਡੀ 'ਤੇ ਚੜ੍ਹੀ ਹੋਈ ਸੀਗੀ, ਕਿਵੇਂ ਨਹਾ ਲਈ ਕਿਤੇ ਨਾ ਨਹਾ ਲਈ, ਵੀ ਉਹਦੀ ਵਧੀਆ ਲੁੱਕ ਬਣਾਉਂਦਾ, ਕਿਉਂਕਿ ਉਹ ਪਹਿਲਾਂ ਬੜੀ ਸੋਹਣੀ ਸੁਨੱਖੀ ਸੀ। ਜਦੋਂ ਕੋਈ ਬੰਦਾ ਇਕੱਲਤਾ ਦੀ ਜ਼ਿੰਦਗੀ ਜਿਉਂਦਾ, ਇਹੋ ਜਿਹਾ ਕੰਮ ਕਰਦਾ ਹੈ ਨਾ, ਵੀ ਉਹਨੂੰ ਇਹ ਲੱਗਦਾ ਵੀ ਬਸ ਹੁਣ ਮੈਂ ਆਪਣਾ ਟਾਈਮ ਪਾਸ ਕਰਨਾ, ਜ਼ਿੰਦਗੀ ਨਾਲ ਕੋਈ ਇੰਨਾ ਮੋਹ ਨਹੀਂ ਰਹਿੰਦਾ, ਅਤੇ ਫਿਰ ਬੰਦੇ ਦੀ ਕੀ ਹਾਲਤ ਹੋ ਜਾਂਦੀ ਆ। ਉਹੀ ਹਾਲਤ ਰੀਨਾ ਦੀ ਹੋ ਗਈ ਸੀ। ਚਲੋ ਪਾਰਲਰ 'ਤੇ ਜਾ ਕੇ ਉਹਦੀ ਵਧੀਆ ਹੈ ਨਾ ਕਹਿ ਲਓ ਫੇਸ਼ੀਅਲ ਵਗੈਰਾ ਕਰਵਾ ਕੇ ਉਹਦੇ ਵਾਲ ਸੈੱਟ ਕਰਵਾਉਂਦਾ ਅਤੇ ਉਹੀ ਰੀਨਾ ਚਮਕਣ ਲੱਗ ਜਾਂਦੀ ਆ। ਚਲੋ ਵਧੀਆ ਕੱਪੜੇ ਉਹਦੇ ਖਰੀਦ ਲੈਂਦਾ ਅਤੇ ਉਹਨੂੰ ਗੱਡੀ 'ਚ ਬਿਠਾਉਂਦਾ ਅਤੇ ਉਹ ਬੜਾ ਖੁਸ਼ ਹੁੰਦਾ। ਰੀਨਾ ਨੂੰ ਕਹਿੰਦਾ ਵੀ ਤੂੰ ਸ਼ੀਸ਼ੇ 'ਚ ਵੇਖਿਆ ਆਪਣੇ ਆਪ ਨੂੰ? ਉਹ ਕਹਿੰਦੀ ਵੀ ਨਹੀਂ, ਮੈਂ ਸ਼ੀਸ਼ੇ 'ਚ ਆਪਣੇ ਆਪ ਨੂੰ ਨਹੀਂ ਵੇਖ ਸਕਦੀ, ਮੈਂ ਨਜ਼ਰਾਂ ਨਹੀਂ ਮਿਲਾ ਸਕਦੀ। ਉਹ ਕਹਿੰਦਾ ਕਿ ਨਹੀਂ, ਤੂੰ ਐ ਨਾ ਸੋਚਿਆ ਕਰ, ਐਡੀ ਵੀ ਗੱਲ ਨਹੀਂ ਹੈਗੀ, ਚਲੋ ਕੋਈ ਨਹੀਂ, ਗਲਤੀ ਇਨਸਾਨ ਤੋਂ ਹੀ ਹੁੰਦੀ ਆ।
ਚਲੋ ਉਸ ਤੋਂ ਬਾਅਦ ਉਹ ਆਪਣੇ ਘਰ ਲੈ ਕੇ ਆਉਂਦਾ ਰੀਨਾ ਨੂੰ। ਰੀਨਾ ਘਰ ਵੜਦਿਆਂ ਹੀ ਜਦੋਂ ਵੇਖਦੀ ਆ, ਉਹਦੇ ਸੱਸ ਸਹੁਰਾ ਗੇਟ 'ਤੇ ਖੜ੍ਹੇ ਹੁੰਦੇ ਆ, ਉਹ ਉਹਦਾ ਹੀ ਇੰਤਜ਼ਾਰ ਕਰ ਰਹੇ ਹੁੰਦੇ ਆ। ਅਤੇ ਗੇਟ ਵੜਦਿਆਂ ਹੀ ਰੀਨਾ ਜਿਹੜੀ ਉਹਨਾਂ ਦੇ ਪੈਰਾਂ 'ਚ ਡਿੱਗ ਪੈਂਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ, ਮੰਮੀ ਪਾਪਾ, ਮੈਨੂੰ ਮਾਫ ਕਰ ਦਿਓ, ਮੈਂ ਜੋ ਗਲਤੀ ਕੀਤੀ ਉਸ ਗਲਤੀ ਦੀ ਸਜ਼ਾ ਬਹੁਤ ਵੱਡੀ ਹੋ ਸਕਦੀ ਆ, ਪਰ ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦਿਓ, ਮੈਂ ਭੁਗਤਣ ਲਈ ਤਿਆਰ ਹਾਂ। ਮੈਂ ਦੁਬਾਰਾ ਇਸ ਘਰ ਦੇ ਵਿੱਚ ਰਹਿਣਾ ਚਾਹੁੰਦੀ ਹਾਂ, ਇਸ ਘਰ ਨੂੰ ਘਰ ਬਣਾਉਣਾ ਚਾਹੁੰਦੀ ਹਾਂ। ਅਤੇ ਉਹਦੇ ਮੰਮੀ ਪਾਪਾ ਚਲੋ ਉਹਨੂੰ ਉਠਾਉਂਦੇ ਆ ਅਤੇ ਕਹਿੰਦੇ ਆ ਕਿ ਰੀਨਾ, ਜੇ ਤੂੰ ਆਪਣੀ ਗਲਤੀ ਸੁਧਾਰ ਕੇ ਹੈ ਨਾ ਦੁਬਾਰਾ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਆ, ਅਤੇ ਜੇ ਅਸੀਂ ਮਾਫ ਨਹੀਂ ਕਰਾਂਗੇ ਤਾਂ ਸਾਡੇ ਦਿਲ ਦਿਮਾਗ 'ਤੇ ਇਸ ਗੱਲ ਦਾ ਬਹੁਤ ਵੱਡਾ ਬੋਝ ਹੋਣਾ। ਅਸੀਂ ਤੈਨੂੰ ਮਾਫ ਕਰਦੇ ਹਾਂ, ਪਰ ਤੈਨੂੰ ਜਿੱਦ ਅਤੇ ਪੁਰਾਣੀਆਂ ਗੱਲਾਂ ਛੱਡਣੀਆਂ ਪੈਣਗੀਆਂ। ਰੀਨਾ ਕਹਿੰਦੀ ਕਿ ਤੁਸੀਂ ਮੈਨੂੰ ਇੱਕ ਮਹੀਨੇ ਦਾ ਸਮਾਂ ਦਿਓ, ਇੱਕ ਮਹੀਨਾ ਮੇਰੇ ਨਾਲ ਰਹੋ, ਫਿਰ ਤੁਸੀਂ ਮੈਨੂੰ ਦੱਸਣਾ ਕਿ ਮੇਰੇ 'ਚ ਕੀ ਕੀ ਕਮੀਆਂ ਨੇ, ਮੈਂ ਉਹ ਵੀ ਸੁਧਾਰ ਲੂੰਗੀ। ਚਲੋ ਉਸ ਤੋਂ ਬਾਅਦ ਰੀਨਾ ਜਿਹੜੀ ਉਹ ਆਪਣੇ ਘਰ ਆ ਕੇ ਐਡਜਸਟ ਹੁੰਦੀ ਆ। ਸ਼ਾਮ ਨੂੰ ਰੀਨਾ ਰਸੋਈ ਦਾ ਸਾਰਾ ਕੰਮ ਕਰਦੀ ਆ ਅਤੇ ਵਿਕ ਰਾਹੁਲ ਆ ਜਿਹੜਾ ਉਹ ਆਪਣੇ ਮੰਮੀ ਪਾਪਾ ਦੇ ਨਾਲ ਬੈਠ ਕੇ ਖਾਣਾ ਖਾਂਦਾ, ਉਹਨਾਂ ਨੂੰ ਖਾਣਾ ਪਰੋਸਦੀ ਆ। ਅਗਲੀ ਸਵੇਰ ਤੋਂ ਰੀਨਾ ਉੱਠਦੀ ਆ, ਝਾੜੂ ਪੋਚਾ ਲਾਉਂਦੀ ਆ, ਕੱਪੜੇ ਧੋਂਦੀ ਆ, ਸਾਰੇ ਕੰਮ ਫਟਾਫਟ ਕਰਦੀ ਆ ਅਤੇ ਫਿਰ ਜਦੋਂ ਰਾਹੁਲ ਡਿਊਟੀ 'ਤੇ ਜਾਂਦਾ, ਉਹਦੀ ਵਰਦੀ ਵਗੈਰਾ ਤਿਆਰ ਕਰਦੀ ਆ, ਉਹਨੂੰ ਗੇਟ ਤੱਕ ਛੱਡਣ ਜਾਂਦੀ ਆ। ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਚੁੱਕੀ ਹੁੰਦੀ ਆ। ਜਿਹੜੇ ਪਰਿਵਾਰ ਦੇ ਵਿੱਚ ਕਦੇ ਮਾਯੂਸੀ ਹੁੰਦੀ ਸੀ, ਉਦਾਸੀ ਹੁੰਦੀ ਸੀ, ਉਸ ਪਰਿਵਾਰ ਦੇ ਵਿੱਚ ਦੁਬਾਰਾ ਤੋਂ ਖੁਸ਼ੀਆਂ ਆ ਜਾਂਦੀਆਂ ਨੇ ਅਤੇ ਰੀਨਾ ਵੀ ਬੜੀ ਖੁਸ਼ ਰਹਿਣ ਲੱਗ ਜਾਂਦੀ ਆ। ਹੁਣ ਰਾਹੁਲ ਜਦੋਂ ਵੀ ਡਿਊਟੀ 'ਤੇ ਜਾਂਦਾ ਹੈ ਨਾ, ਉਹ ਵੇਖਦਾ ਵੀ ਰੀਨਾ ਮੇਰੇ ਨਾਲ ਕਿਹੜੀਆਂ ਗੱਲਾਂ ਕਰਕੇ ਗੁੱਸੇ ਹੁੰਦੀ ਸੀ, ਵੀ ਮੈਂ ਕਦੇ ਰੀਨਾ ਲਈ ਕੁਛ ਲੈ ਕੇ ਨਹੀਂ ਆਇਆ ਸੀ, ਕਦੇ ਉਹਦਾ ਖਾਣ ਪੀਣ ਦਾ ਖਿਆਲ ਨਹੀਂ ਰੱਖਿਆ ਸੀ, ਕਿਉਂਕਿ ਗਲਤੀਆਂ ਤਾਂ ਦੋਨਾਂ ਧਿਰਾਂ 'ਚ ਹੁੰਦੀਆਂ ਨਾ। ਰਾਹੁਲ ਰੋਜ਼ ਰੀਨਾ ਲਈ ਕੁਛ ਨਾ ਕੁਛ ਲੈ ਕੇ ਆਉਂਦਾ, ਡਰਾਈ ਫਰੂਟ, ਫਰੂਟ, ਕਦੇ ਉਹਦੇ ਵਾਸਤੇ ਕੱਪੜੇ ਲਿਆਂਦੇ, ਕਦੇ ਕੋਈ ਚੀਜ਼ ਲਿਆਂਦੀ। ਅਤੇ ਉਹ ਕਹਿ ਦਿੰਦੀ ਕਿ ਵਾਕਈ ਰਾਹੁਲ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਵੀ ਕੀ ਮੈਂ ਡਿਜ਼ਰਵ ਕਰਦੀ ਹਾਂ ਜਿਹੜੀਆਂ ਚੀਜ਼ਾਂ ਤੁਸੀਂ ਮੈਨੂੰ ਲਿਆ ਕੇ ਦਿੰਦੇ ਹੋ? ਉਹ ਕਹਿੰਦਾ, ਰੀਨਾ, ਇੱਦਾਂ ਨਾ ਕਿਹਾ ਕਰ, ਤੂੰ ਵੀ ਮੈਨੂੰ ਇੱਕ ਸਬਕ ਸਿਖਾਇਆ ਵੀ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਖੁਸ਼ੀਆਂ ਬੜੇ ਮਾਇਨੇ ਰੱਖਦੀਆਂ ਨੇ। ਮੈਨੂੰ ਨਹੀਂ ਪਤਾ ਸੀ, ਮੈਂ ਅਣਜਾਣ ਕਹਿ ਲਓ ਜਾਂ ਮੈਨੂੰ ਇੰਨੀ ਗੱਲ ਨਹੀਂ ਔੜਦੀ ਸੀ, ਪਰ ਹੁਣ ਮੈਨੂੰ ਸਮਝ ਆਈ ਆ ਵੀ ਰਿਸ਼ਤਿਆਂ ਦੇ ਵਿੱਚ ਤਰੋ ਤਾਜ਼ਾ ਰਹਿਣ ਲਈ, ਰਿਸ਼ਤਿਆਂ ਦੇ ਵਿੱਚ ਉਹੀ ਪ੍ਰੇਮ ਪਿਆਰ ਰੱਖਣ ਲਈ ਇੱਕ ਦੂਜੇ ਦਾ ਖਿਆਲ ਰੱਖਣਾ ਕਿੰਨਾ ਜ਼ਰੂਰੀ ਆ। ਹੁਣ ਮੈਨੂੰ ਇਹ ਪਤਾ ਕਿ ਤੈਨੂੰ ਕਿੰਨਾ ਗੱਲਾਂ ਨਾਲ ਖੁਸ਼ੀ ਮਿਲਦੀ ਆ। ਤੂੰ ਮੇਰੇ ਘਰ ਨੂੰ ਦੁਬਾਰਾ ਤੋਂ ਇੰਨੇ ਵਧੀਆ ਤਰੀਕੇ ਨਾਲ ਸੰਭਾਲਿਆ ਅਤੇ ਮੈਂ ਤੈਨੂੰ ਨਹੀਂ ਸੰਭਾਲ ਸਕਦਾ? ਤਾਂ ਰੀਨਾ ਉਹਦੇ ਗਲ ਨਾਲ ਲੱਗ ਜਾਂਦੀ ਆ। ਬੜਾ ਦੋਨਾਂ ਦੇ ਵਿੱਚ ਪਿਆਰ ਹੋ ਹੁੰਦਾ, ਪਿਆਰ ਪਹਿਲਾਂ ਵੀ ਹੁੰਦਾ, ਪਰ ਕਹਿ ਲਓ ਦੇਖੋ ਰਿਸ਼ਤਾ ਜਿਹੜਾ ਪਤੀ ਪਤਨੀ ਦਾ, ਉਹਦੇ ਵਿੱਚ ਪਿਆਰ ਤਾਂ ਹੁੰਦਾ ਹੀ ਆ, ਪਰ ਜੇ ਤਲਾਕ ਹੁੰਦਾ ਤਾਂ ਕਹਿ ਲਓ ਇੱਕ ਦੂਜੇ ਪ੍ਰਤੀ ਮਨ ਦੇ ਵਿੱਚ ਕੋਈ ਗਲਤ ਫਹਿਮੀਆਂ ਪੈਦਾ ਹੋ ਜਾਂਦੀਆਂ ਨੇ। ਜੇ ਉਹ ਗਲਤ ਫਹਿਮੀਆਂ ਟਾਈਮ ਨਾਲ ਨਿਪਟਾਈਆਂ ਜਾਣ ਤਾਂ ਰਿਸ਼ਤੇ ਦੀ ਸ਼ੁਰੂਆਤ ਹੋ ਸਕਦੀ ਆ। ਚਲੋ ਰੀਨਾ ਅਤੇ ਰਾਹੁਲ ਲੰਬੇ ਅਰਸੇ ਬਾਅਦ ਇਕੱਠੇ ਹੋਏ ਸੀ ਅਤੇ ਉਹਨਾਂ ਨੇ ਬਹੁਤ ਕੁਛ ਹੰਢਾ ਲਿਆ ਸੀ, ਇਸ ਲਈ ਉਹਨਾਂ ਨੂੰ ਪਤਾ ਸੀ ਵੀ ਇੱਕ ਦੂਜੇ ਦੀ ਕਦਰ ਕੀ ਆ।
ਹੁਣ ਰੀਨਾ ਘਰ ਦੇ ਕੰਮ ਕਰਨ ਤੋਂ ਬਾਅਦ ਉਹਨੂੰ ਇਹ ਹੁੰਦਾ ਵੀ ਮੈਂ ਵਿਹਲੀ ਆ, ਹਨਾ। ਗਲੀ ਦੇ ਵਿੱਚ ਬੱਚੇ ਖੇਡਦੇ ਆ ਨਾ, ਉਹ ਖਿੜਕੀ ਦੇ ਵਿੱਚ ਖੜ੍ਹ ਕੇ ਬੱਚਿਆਂ ਨੂੰ ਵੇਖਦੀ ਆ ਤੇ ਸੋਚਦੀ ਆ, ਕਾਸ਼ ਮੇਰੇ ਘਰ ਦੇ ਵਿੱਚ ਵੀ ਬੱਚੇ ਹੋਣ। ਤੇ ਸ਼ਾਮ ਨੂੰ ਜਦੋਂ ਰਾਹੁਲ ਆਉਂਦਾ ਤੇ ਉਹ ਰਾਹੁਲ ਨੂੰ ਕਹਿੰਦੀ ਆ ਕਿ ਰਾਹੁਲ, ਹੁਣ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋ ਚੁੱਕੀ ਆ, ਕੀ ਤੈਨੂੰ ਨਹੀਂ ਲੱਗਦਾ ਵੀ ਹੁਣ ਆਪਣੇ ਘਰੇ ਦੇ ਵਿੱਚ ਕੋਈ ਨੰਨਾ ਬੱਚਾ ਆਉਣਾ ਚਾਹੀਦਾ? ਉਹ ਕਹਿੰਦਾ ਬਿਲਕੁਲ ਆਉਣਾ ਚਾਹੀਦਾ। ਤੇ ਉਹ ਕਹਿੰਦੀ ਵੀ ਮੈਨੂੰ ਇਹ ਲੱਗਦਾ ਵੀ ਹੁਣ ਆਪਾਂ ਨੂੰ ਬੇਬੀ ਪਲਾਨ ਕਰ ਲੈਣਾ ਚਾਹੀਦਾ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਆ, ਆਪਾਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣਾ, ਵਧੀਆ ਤਰੀਕੇ ਨਾਲ ਹੈ ਨਾ ਅੱਗੇ ਵਧਾਉਣਾ, ਅਤੇ ਆਪਾਂ ਇੱਕ ਬੇਬੀ ਲਈਏ। ਤਾਂ ਚਲੋ ਉਸ ਤੋਂ ਬਾਅਦ ਉਹ ਬੇਬੀ ਪਲਾਨ ਕਰਦੇ ਆ ਅਤੇ ਦੋ ਕੁ ਮਹੀਨਿਆਂ ਦੇ ਵਿੱਚ ਹੀ ਰੀਨਾ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਹੁਣ ਰਾਹੁਲ ਦੇ ਮੰਮੀ ਪਾਪਾ ਵੀ ਖੁਸ਼ ਹੁੰਦੇ ਆ ਅਤੇ ਰਾਹੁਲ ਅਤੇ ਉਹਦੀ ਮੰਮੀ ਪ੍ਰੈਗਨੈਂਸੀ ਦੇ ਦੌਰਾਨ ਰੀਨਾ ਦਾ ਬੜਾ ਖਿਆਲ ਰੱਖਦੇ ਆ, ਕਿਉਂਕਿ ਰੀਨਾ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਨਹੀਂ, ਉਹ ਵੀ ਸਾਰਿਆਂ ਦਾ ਬੜਾ ਖਿਆਲ ਰੱਖਦੀ ਸੀ। ਅਤੇ ਨੌ ਮਹੀਨਿਆਂ ਬਾਅਦ ਰੀਨਾ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੰਦੀ ਆ ਅਤੇ ਉਸ ਘਰ ਦੇ ਵਿੱਚ ਨੰਨੇ ਬੱਚੇ ਦੀਆਂ ਕਿਲਕਾਰੀਆਂ ਗੂੰਜਦੀਆਂ ਅਤੇ ਰਾਹੁਲ ਬੜਾ ਖੁਸ਼ ਹੁੰਦਾ। ਆਪਣੀ ਬੇਟੀ ਦੇ ਜਨਮ ਦਿਨ 'ਤੇ ਉਹ ਬੜੀਆਂ ਖੁਸ਼ੀਆਂ ਮਨਾਉਂਦਾ। ਉਹਨਾਂ ਨੂੰ ਇਹ ਗੱਲ ਦਾ ਫਰਕ ਨਹੀਂ ਸੀ ਕਿ ਬੇਟਾ ਹੋਇਆ ਜਾਂ ਬੇਟੀ ਹੋਈ ਆ। ਅਤੇ ਜਦੋਂ ਉਹ ਆਪਣੀ ਬੇਟੀ ਨੂੰ ਗੋਦ ਦੇ ਵਿੱਚ ਚੁੱਕ ਕੇ ਆਪਣੇ ਸੀਨੇ ਨਾਲ ਲਾਉਂਦਾ ਅਤੇ ਉਹਨੂੰ ਇਹ ਲੱਗਦਾ ਵੀ ਦੁਨੀਆ ਦੀ ਜੰਨਤ ਜਿਹੜੀ ਉਹ ਮੈਨੂੰ ਮਿਲ ਗਈ ਆ। ਅਤੇ ਉਹ ਰੀਨਾ ਨੂੰ ਕਹਿੰਦਾ, ਰੀਨਾ, ਭਾਵੇਂ ਆਪਾਂ ਇੱਕ ਦੂਜੇ ਤੋਂ ਅਲੱਗ ਹੋਏ, ਪਰ ਅਲੱਗ ਹੋਣ ਤੋਂ ਬਾਅਦ ਹੀ ਸਾਨੂੰ ਅਹਿਸਾਸ ਹੋਇਆ ਵੀ ਜ਼ਿੰਦਗੀ ਕੀ ਆ, ਜ਼ਿੰਦਗੀ ਨੂੰ ਕਿਵੇਂ ਜੀਆ ਜਾਂਦਾ ਗਾ। Thank you ਮੇਰੀ ਜ਼ਿੰਦਗੀ ਦੇ ਵਿੱਚ ਦੁਬਾਰਾ ਵਾਪਸ ਆਉਣ ਲਈ। ਤਾਂ ਰੀਨਾ ਕਹਿੰਦੀ, ਰਾਹੁਲ, thank you ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰੋ, ਕਿਉਂਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਆਏ, ਇਹ ਵੀ ਮੇਰੇ ਲਈ ਬਹੁਤ ਵੱਡੀ ਗੱਲ ਆ। ਤੁਹਾਡੀ ਜ਼ਿੰਦਗੀ 'ਚ ਤਾਂ ਕੋਈ ਕਮੀ ਨਹੀਂ ਸੀ। ਉਹ ਕਹਿੰਦਾ, ਨਹੀਂ, ਤੈਨੂੰ ਇਹ ਲੱਗਦਾ ਨਾ ਵੀ ਮੇਰੇ ਕੋਲ ਪੈਸਾ ਸੀ, ਨੌਕਰੀ ਸੀ, ਇਕੱਲਾ ਪੈਸਾ ਅਤੇ ਨੌਕਰੀ ਵੀ ਜ਼ਿੰਦਗੀ ਨੂੰ ਖੁਸ਼ੀਆਂ ਨਹੀਂ ਦਿੰਦੀ, ਲਾਈਫ ਪਾਰਟਨਰ ਜਿਹੜਾ ਹੋਣਾ ਜ਼ਰੂਰੀ ਆ। ਤੇਰੇ ਕੋਲ ਪੈਸੇ ਦੀ ਕਮੀ ਸੀ, ਤੈਨੂੰ ਇਹ ਲੱਗਦਾ ਸੀ ਪੈਸਾ ਵੱਡਾ, ਪਰ ਨਹੀਂ, ਪੈਸਾ ਵੀ ਜ਼ਰੂਰੀ ਆ, ਪਰ ਰਿਸ਼ਤੇ ਅਤੇ ਪਿਆਰ, ਕਦਰ ਬਹੁਤ ਜ਼ਰੂਰੀ ਆ। ਰਾਹੁਲ ਅਤੇ ਰੀਨਾ ਆਪਣੀ ਬੇਟੀ ਦਾ ਨਾਮ ਪਰੀ ਰੱਖਦੇ ਆ ਅਤੇ ਕਹਿੰਦੇ ਆ ਕਿ ਅਸੀਂ ਇਹਨੂੰ ਪਰੀਆਂ ਵਰਗੀ ਹੀ ਜ਼ਿੰਦਗੀ ਦੇਣੀ ਆ। ਹਾਂਜੀ ਦੋਸਤੋ, ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ ਕਾਫੀ ਗਲਤ ਫਹਿਮੀਆਂ ਪੈਦਾ ਹੋ ਸਕਦੀਆਂ ਨੇ, ਪਰ ਬਹੁਤ ਜੋੜੇ ਆ ਜਿਹੜੇ ਉਹ ਤਲਾਕ ਦੀ ਬੜੀ ਕਾਹਲ ਕਰਦੇ ਆ। ਕਦੇ ਵੀ ਆਪਣੇ ਰਿਸ਼ਤੇ ਨੂੰ ਇਸ ਹੱਦ ਤੱਕ ਆਪਣੇ ਰਿਸ਼ਤੇ ਦੇ ਵਿੱਚ ਨਾਰਾਜ਼ਗੀ ਨਾ ਭਰੋ ਕਿ ਗੱਲ ਤਲਾਕ ਤੱਕ ਪਹੁੰਚ ਜੇ। ਪਤੀ ਪਤਨੀ ਇੱਕ ਦੂਜੇ ਬਿਨਾਂ ਹੀ ਰਹਿਣਾ ਸਿੱਖ ਲੈਣ। ਕੋਈ ਵੀ ਰਿਸ਼ਤਾ ਜੁੜਦਾ, ਉਹਨੂੰ ਜੋੜ ਕੇ ਰੱਖਣਾ ਬਹੁਤ ਔਖਾ ਹੁੰਦਾ। ਰਿਸ਼ਤਿਆਂ ਦੇ ਵਿੱਚ ਗਲਤ ਫਹਿਮੀਆਂ, ਗੁੱਸੇ ਗਿਲੇ ਚੱਲਦੇ ਰਹਿੰਦੇ ਆ, ਪਰ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਹਟ ਕੇ ਇੱਕ ਦੂਜੇ ਦੀ ਕਦਰ, ਕੇਅਰ ਅਤੇ ਪਿਆਰ ਕਰਾਂਗੇ ਤਾਂ ਛੋਟੇ ਛੋਟੇ ਗੁੱਸੇ, ਛੋਟੀਆਂ ਛੋਟੀਆਂ ਗਲਤੀਆਂ ਵੀ ਮਾਫ ਹੋ ਜਾਂਦੀਆਂ ਅਤੇ ਜ਼ਿੰਦਗੀ ਬੜੀ ਸੋਹਣੀ ਲੱਗਦੀ ਆ।
ਰਾਹੁਲ ਤੇ ਰੀਨਾ ਨੂੰ ਇੱਕ ਦੂਜੇ ਤੋਂ ਦੂਰ ਰਹਿ ਕੇ ਅਹਿਸਾਸ ਹੋਇਆ ਵੀ ਅਸੀਂ ਇੱਕ ਦੂਜੇ ਲਈ ਕੀ ਸੀ। ਰਾਹੁਲ ਦਾ ਵੀ ਬਹੁਤ ਵੱਡਾ ਦਿਲ ਸੀ ਕਿ ਉਹ ਇੰਨੀ ਉੱਚੀ ਪਦਵੀ ਤੇ ਹੁੰਦਾ ਹੋਇਆ ਵੀ ਆਪਣੀ ਪਤਨੀ ਨੂੰ ਮਾਫ ਕਰਦਾ ਤੇ ਉਹਦੇ ਮਾਤਾ ਪਿਤਾ ਵੀ ਉਹਦੀਆਂ ਸਾਰੀਆਂ ਗਲਤੀਆਂ ਨੂੰ ਮਾਫ ਕਰਕੇ ਦੁਬਾਰਾ ਅਪਣਾ ਲੈਂਦੇ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।